ਹਾਂਜੀ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਬਈ ਹਜ਼ੂਰ ਸਾਹਿਬ ਜਾਣ ਦਾ ਆਪਣਾ ਹੈਗਾ ਦੂਜਾ ਦਿਨ। ਤੇ ਬਾਕੀ ਆਪਣੇ ਬਾਬਾ ਨਾਲ ਆ, ਕਿਉਂ ਵੀ ਬਾਬਾ?
ਹਾਂਜੀ, ਹਾਂਜੀ।
ਤੇ ਘੋੜਾ ਆਪਣਾ ਲੇਟਾ ਮਾਰ ਗਿਆ ਜੀ?
ਮਾਰ ਗਿਆ ਜੀ, ਮਾਰ।
ਹਾਂ, ਲੇਟਾ ਹੀ ਮਾਰ ਲਿਆ। ਤੇ ਆ ਗੁਰਦੁਆਰੇ ਰੁਕੇ, ਨਹਾ ਨੂਹ ਲਏ ਸੀ। ਤੇ ਆਹ ਰਿਹਾ ਦਾਦਾ, ਨਹਾ ਨੂਹ ਲਏ ਸੀ। ਬਾਕੀ ਉਹ ਨਿੰਮਾ ਸਾਹਮਣੇ ਆ। ਤੇ ਆਹ ਖੜੀ ਆਪਣੀ ਗੱਡੀ, ਘੋੜਾ ਤਾਰ ਲਿਆ ਸੀ, ਇੱਥੇ ਤਾਰਿਆ। ਤੇ ਉਹ ਆਪਣੇ ਲੀੜੇ ਪਏ ਆ, ਆਪਾਂ ਉੱਥੇ ਬਹਿੰਦੇ ਆ। ਤੇ ਆਹ ਜਗ੍ਹਾ ਤੇ ਪੈ ਜਾਈਦਾ ਵਧੀਆ ਨਜ਼ਾਰੇ ਨਾਲ। ਤੇ ਬਾਕੀ ਧੁੱਪ ਬਹੁਤ ਆ, ਤੇ ਛਾਵੇਂ ਖੜੇ ਆ ਤੇ ਗਰਮੀ ਆ। ਤੇ ਆਪਾਂ ਕਿੱਥੇ ਖੜੇ ਆ? ਭੀੜ ਵਾਲੇ? ਕਿਵੇਂ? ਭੀਲਵਾੜਾ। ਭੀਲਵਾੜੇ ਖੜੇ ਆ ਬਈ। ਤੇ ਰਾਜਸਥਾਨ ਚ? ਰਾਜਸਥਾਨ ਚ ਖੜੇ ਆ। ਤੇ ਹੁਣ ਆਪਾਂ ਕਦੋਂ ਕੁ ਤੁਰਨਾ ਇੱਥੋਂ?
ਘੰਟੇ ਕੁ ਤਾਈਂ।
ਘੰਟੇ ਕੁ ਤਾਈਂ ਤੁਰਦੇ ਆ। 2 ਘੰਟਿਆਂ ਨੂੰ? ਘੰਟੇ ਨੂੰ, ਘੰਟੇ ਡੇਢ ਘੰਟੇ ਤੁਰ ਪਾਂਗੇ। ਤੇ ਹੁਣ ਚੱਲਦੇ ਆ, ਪੀਂਦੇ ਆ ਪਾਣੀ ਪੂਣੀ। ਹਾਂਜੀ ਬਈ, ਆਪਾਂ ਤੁਰ ਪਏ ਆ ਤੇ ਹੁਣੇ ਤੁਰੇ ਆ ਹਜੇ। ਤੇ ਚੜ੍ਹਾ ਲਿਆ ਘੋੜਾ। ਆਏ ਆ ਆਪਾਂ ਵੀ, ਆਪਾਂ ਪਏ ਆ ਬਿਸਤਰੇ ਆ, ਪਰ ਹੈ ਇੱਥੇ ਨਜ਼ਾਰਾ ਸਾਰਾ ਹੁੰਦੀ ਦਾ। ਤੇ ਬਾਕੀ ਘੋੜਾ ਆਪਣਾ ਵੇਖ ਸਕਦੇ ਤੁਸੀਂ, ਕੰਨ ਕੁੰਨ ਵੇਖ, ਘੋੜਾ ਚੜ੍ਹਾ ਲਿਆ। ਤੇ ਅੱਜ ਆਪਣਾ ਦਿਨ ਹੈਗਾ ਦੂਜਾ ਹਜ਼ੂਰ ਸਾਹਿਬ ਜਾਣ ਦਾ। ਤੇ ਬਾਕੀ ਆਪਣੇ ਪੇਜ ਨੂੰ ਕਰ ਲਓ ਫੋਲੋ। ਦੇਖੋ। ਕਿਉਂ ਡਰਦੇ ਹੋ? ਲੈ। ਇੱਥੇ ਵੀ ਕਢਾਉਂਦੇ ਆ ਹਵਾ ਟਾਇਰਾਂ ਦੀ। ਤੇ ਹਵਾ ਬਾਹਲੀ ਸੀ। ਤੇ ਆਹ ਖੜਾ ਆਪਣਾ ਘੋੜਾ। ਹਾਂਜੀ ਬਈ, ਹੁਣ ਆਪਾਂ ਇੱਥੇ ਰੁਕੇ ਸੀ ਤੇ ਇੱਕ ਚੀਜ਼ ਵਿਖਾਉਂਦੇ, ਹੋ ਜਾ ਜ਼ੂਮ। ਉਹ ਵੇ ਪੱਖਾ ਜਿਹਾ ਜਿਹੜਾ ਵੱਡਾ ਖੜਾ ਹੁੰਦਾ, ਉਹ ਲੱਗਾ ਵਾ ਉੱਥੇ। ਤੇ ਇੱਥੇ ਚਾਹ ਚੂਹ ਪੀਤੀ ਆਪਾਂ, ਠੀਕ ਆ। ਤੇ ਆਹ ਰਿਹਾ ਸਾਡਾ ਤਾਇਆ ਜੀ। ਤੇ ਚਾਹ ਚੂਹ ਪੀਤੀ ਹੁਣ। ਤੇ ਚੱਲਦੇ ਆ ਹੁਣ। ਹਿੰਦੀ 'ਚ ਛਪਾਏ ਆ ਪੋਸਟਰ ਇਹ ਸਾਡੇ। ਚਲੋ ਵੀ ਚੱਲੀਏ ਮੁੰਡੇ, ਹੁਣ ਚੱਲਦੇ ਆ ਆਪਾਂ। ਤੇ ਸੌਂਦੇ ਆ ਹੁਣ ਕੇ। ਤੇ ਆਪਣੇ ਫੋਨ ਦੀ ਬੈਟਰੀ ਹੈਗੀ 6%, ਤੇ 6% ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਬੰਦ, ਤੇ ਜੇ ਬੰਦ ਨਾ ਹੋਇਆ ਫੇਰ ਤੁਹਾਨੂੰ ਅਗਲਾ ਵਲੌਗ ਵਿਖਾਵਾਂਗੇ ਵੀ ਕਿੱਥੇ ਰੁਕਾਂਗੇ ਹੁਣ, ਉੱਥੇ ਰੁਕਾਂਗੇ। MP ਆ ਗਏ ਹੁਣ ਆਪਾਂ। ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਤੇ ਤੁਹਾਨੂੰ ਮਿਲਦੇ ਨੈਕਸਟ ਵਲੌਗ 'ਚ। ਜੇ ਵੀ ਰੋਟੀ ਪਾਣੀ ਖਾਧਾ ਗਾਂਹ ਢਾਬੇ ਦਾ, ਫੇਰ ਤੁਹਾਨੂੰ ਉਹ ਵੀ ਵਿਖਾਵਾਂਗੇ, ਨਹੀਂ ਤਾਂ ਜੇ ਮੇਰਾ ਫੋਨ ਬੰਦ ਹੋ ਗਿਆ ਫੇਰ ਤਾਂ ਕੋਈ ਕਹਿ ਨਹੀਂ ਸਕਦੇ। ਤੇ ਬਾਕੀ ਤੁਸੀਂ ਆ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਰ ਲਓ। ਕਹਦੇ ਯਾਰ, ਕਹਦੇ ਕਿਰਪਾ ਕਰ ਲਓ।
ਕਿਰਪਾ ਨਾ ਕਰ ਲਓ ਜੀ, ਕਿਰਪਾ ਨਾਲ।
ਕਿਰਪਾ ਨਾਲ ਕਰ ਲਓ ਜੀ।
ਕਿਰਪਾ ਨਾਲ ਕਰ ਲਓ।
ਪਿਸ਼ਾਬ ਕਰ ਲਾ ਜੇ ਕਰਨਾ ਤਾਂ ਹੁਣ।
ਹੁਣ ਆਉਂਦਾ ਹੀ ਨਹੀਂ।
ਬਾਥਰੂਮ ਆਉਂਦਾ ਹੀ ਨਹੀਂ, ਮੁੜ ਕੇ ਨਾ ਕਹੀਂ। ਠੀਕ ਆ। ਆਪਾਂ ਰੁਕੇ ਸੀ ਪੈਟਰੋਲ ਪੰਪ ਦੇ ਕੋਲੇ। ਭਾਰਤ ਹੈ ਪੱਖੇ ਜੇ ਇੱਕ ਹੀ ਲੱਗਾ। ਓਏ ਆਵੇ ਇੱਕ ਆ ਲੱਗਾ, ਇੱਕ ਆ, ਇੱਕ ਉਹ ਵੇ ਲੱਗਾ ਬਈ। ਇੱਕ ਉਹ ਚੱਲੀ ਜਾਂਦਾ ਪੱਖਾ। ਉਹ ਵਿੱਚ ਕਰਾ ਕਰਿਆ, ਉਹ ਵਿੱਚ ਚੱਲੀ ਜਾਂਦਾ। ਇੱਕ ਹੋਰ ਆ, ਇੱਕ ਕੀ ਦੀਂਹਦਾ ਕਿ ਨਹੀਂ। ਇੱਕ ਹੋਰ ਆ, ਇੱਕ ਹੋਰ ਆ, ਇੱਕ ਹੋਰ ਆ। ਪੱਖੇ ਦੋ ਦੋ ਵਾਹਵਾ ਹੋਣਗੇ, ਪੱਖੇ ਦਾ ਵਾਹਵਾ ਤਿੰਨ ਚਾਰ ਹੋਣਗੇ ਪੱਖੇ। ਆ ਜਾ।
ਤੇ ਹੋਰ ਸਾਰੇ ਪਿੱਛੇ ਬਹੁਤ ਦੂਰ ਤੱਕ। ਉਧਰ ਮਾਰ ਹੋਵੇ, ਉਹ ਪੱਖਾ ਕਿੱਡਾ ਚੱਲੀ।
ਇੱਕ ਹੀ ਦੀਂਹਦਾ ਉਹ।
ਉਹ ਚੱਲੀ ਜਾਂਦਾ।
ਦੋ।
ਗਾਂਹ ਵੀ ਆ।
ਬਾਹਲੀ ਦੂਰ ਤੱਕ ਆ ਪਿੱਛੇ ਨੂੰ।
ਅੱਛਾ, ਪਿੱਛੇ। ਠੀਕ ਆ।
ਇਹ ਭੈਣ ਚੋ ਜਿਹੜੀ ਟ੍ਰੇਨ ਜਾਂਦੀ ਆ ਮੇਰੇ ਹਿਸਾਬ ਨਾਲ ਤੇ ਇੱਥੋਂ ਹੀ ਲਾਈਟ ਦਿੰਦੇ ਆ।
ਹਾਂ, ਜਿਹੜੇ ਹਿਸਾਬ ਨਾਲ ਨੇੜੇ ਲਾਏ ਆ। ਐਂ ਚੱਲੀ ਜਾਂਦੇ ਆ ਇਹ।
ਹੋਰ ਹਵਾ ਨਾਲ ਹੀ ਚੱਲੀ ਜਾਂਦੇ ਆ, ਇਹ ਕਿਹੜਾ ਕਾਹੇ ਤੇ ਚੱਲਦੇ ਆ? ਹਵਾ ਨਾਲ ਘੁੰਮ ਕੇ ਲਾਈਟ ਬਣਾਉਂਦੇ ਆ। ਕੁਦਰਤੀ ਲਾਈਟ ਆ ਇਹ।
ਹਾਂ, ਕੁਦਰਤੀ ਲਾਈਟ ਆ। ਲਓ ਵੀ, ਚਲੋ ਵੀ ਚੱਲ ਗਏ। ਓਕੇ ਵੀ। ਅੱਛਾ, ਇਹ ਸਾਰਾ ਘੋੜੇ ਦਾ ਸਮਾਨ ਆ। ਮੈਂ ਕਿਤੇ ਦਾਲ ਦੂਲ ਬਣਾਉਣ ਬਣੂਣ ਵਾਸਤੇ ਆ ਇਹ।
ਵਿੱਚ ਪਾ ਕੇ ਨੂੰ ਗਾਂਹ ਘੱਲ ਦੇ, ਮੈਨੂੰ ਫੜਾ ਦੇ ਫੋਨ, ਮੈਂ ਤੈਨੂੰ ਬਾਹਰ ਚ ਲਾ ਦਿਆਂ।
ਆਪਾਂ ਇੱਧਰ ਆ ਸਮਾਨ ਹੁਣ ਆਪਣੇ ਜੁਗਾੜੇ ਪਾਉਣ ਵਾਸਤੇ ਬਣਾਉਣਾ ਪੈਣਾ ਪੈਣਾ ਮੁੰਡਿਓ। ਚਲੋ ਵੀ, ਚੈਨਲ ਨੂੰ ਕਰੋ ਸਬਸਕ੍ਰਾਈਬ, ਮਿਲਦੇ ਤੁਹਾਨੂੰ ਅਗਲੇ ਵਲੌਗ। ਓਕੇ, ਬਾਏ ਬਾਏ ਕਰਦੇ ਮਾੜੀ। ਓਕੇ ਵੀ।
ਚਲੋ ਬਾਈ।
ਸਤਿਨਾਮ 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 ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ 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 ਜੀ। ਸਤਨਾਮ ਦਾ ਨਾਮ ਲਈ ਜਾਂਦੇ ਆ ਬਈ ਬਾਬੇ ਦਾ। ਤੇ ਆਪਾਂ ਬਈ ਇੱਥੋਂ ਦਵਾਈ ਜੀ ਕੱਢੀ ਸੀ ਹੁਣ ਕਿਰਾ ਦਾਦੇ ਦੀ ਸਿਰ ਦੁਖਦੇ ਦੂਖਦੇ ਦੀ, ਤੇ ਦਵਾਈ ਜੀ ਪਾ ਗਏ ਹੁਣ। ਬਾਕੀ ਵੀ ਆਪਣਾ ਵਲੌਗ ਜ਼ਰੂਰ ਵੇਖਿਆ ਕਰੋ ਹੁਣ। ਤੇ ਆਪਾਂ ਯਾਤਰਾ ਤੇ ਚੱਲੇ ਆ ਤੇ ਅੱਜ ਦੂਜਾ ਦਿਨ ਸੀ। ਆ ਬੋਤਲ ਆਪਣੇ ਕੋਲ ਇੱਕ ਹੋਰ ਆ, ਕਰਦੇ ਇਹਦਾ ਕੋਈ ਹੀਲਾ। ਗੁਰੂ ਜੀ, ਬਾਬੇ ਦਾ ਨਾਮ ਲੈਣਾ ਬਹੁਤ ਜ਼ਰੂਰੀ ਆ। ਵਾਹਿਗੁਰੂ ਜੀ, ਖੁੱਲ ਜਾ। ਸਮਾਨ ਬਾਬੇ। ਤੇ ਬਾਕੀ ਤੁਸੀਂ ਬਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡੇ ਸਿਰ ਤੇ ਹੀ ਆ ਬਈ ਆਪਾਂ। ਤੇ ਇੱਕ ਬਾਬੇ ਰਾਮਦਾਸ ਦਾ ਹੱਥ ਚਾਹੀਦਾ ਤੇ 10 ਗੁਰੂ ਸਾਹਿਬਾਨਾਂ ਦਾ, 11ਵੇਂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਕੀ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ। ਬਹੁਤ ਵੱਡਾ ਆਸਰਾ ਚਾਹੀਦਾ ਮੇਰੇ ਮਾਲਕੋ। ਤੇ ਬਾਕੀ ਆਪਣਾ ਲਾਲਾ ਵਾਲਾ ਪੀਰ, ਉਹ ਨਹੀਂ ਆਪਣਾ ਸਾਥ ਛੱਡਦਾ, ਆਪਾਂ ਨਹੀਂ ਛੱਡਦੇ ਸੱਚ ਉਹਦਾ ਸਾਥ ਮੇਰੇ ਮਾਲਕ ਦਾ। ਤੇ ਬਾਕੀ ਬਾਬਾ ਆਪਣੇ ਨਾਲ ਆ। ਤੇ ਹਜ਼ੂਰ ਸਾਹਿਬ ਚੱਲੇ ਆ ਯਾਤਰਾ ਤੇ, ਮੇਰਾ ਮਾਲਕ ਯਾਤਰਾ ਸਾਡੀ ਵਧੀਆ ਰਹੇ। ਤੇ ਕੱਲ੍ਹ ਖਰਾਬੀ ਆ ਗਈ ਸੀ ਮਾੜੀ ਜਿਹੀ ਗੱਡੀ 'ਚ, ਤੇ ਗੱਡੀ ਖਰਾਬ ਹੋ ਗਈ ਸੀ ਉਹਦਾ ਰੇਡੀਏਟਰ, ਤੇ ਮੁੜ ਕੇ 2 ਘੰਟੇ ਖਰਾਬ ਹੋ ਗਈ ਸਾਡੇ ਉੱਥੇ। ਨਹੀਂ ਤਾਂ ਆਪਾਂ ਅੱਜ ਕੱਲ੍ਹ ਤੜਕੇ ਉੱਠ ਜਾਣਾ ਸੀ, ਸੁਨੇਹਾ ਜਾ ਵੜਨਾ ਸੀ। ਤੇ ਹੁਣ ਕੱਲ੍ਹ ਨੂੰ ਆਪਾਂ ਸ਼ਾਮ ਨੂੰ ਸ਼੍ਰੀ ਹਜ਼ੂਰ ਸਾਹਿਬ ਪਹੁੰਚਾਂਗੇ। ਤੇ ਬਾਕੀ ਹੁਣ ਤੁਹਾਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਠੀਕ ਆ ਜੀ। ਤੇ ਬਾਕੀ ਹੁਣ ਤੁਹਾਨੂੰ ਉੱਥੇ ਮੈਂ ਪਹਿਲੀ ਵਾਰ ਚੱਲਿਆ, ਮੈਨੂੰ ਉਸ ਤੋਂ ਬਾਰੇ ਕੋਈ ਪਤਾ ਨਹੀਂ ਬਈ, ਠੀਕ ਆ। ਤੇ ਬਾਕੀ ਆਪਾਂ ਦਵਾਂਗੇ ਜਾਣਕਾਰੀ ਜੇ ਕੋਈ ਸਿਆਣਾ ਜਿਹਾ ਬੰਦਾ ਮਿਲ ਗਿਆ। ਬਾਕੀ ਆਪਾਂ ਗੁਰੂ ਘਰ ਚੱਲੇ ਆ, ਨੇਚਾਂ ਜਾਣਾ ਚਾਹੀਦਾ, ਕੋਈ ਗੰਦੇ ਕੰਮ ਨਹੀਂ, ਕੋਈ ਗੰਦੀ ਹਰਕਤਾਂ ਨਹੀਂ ਕਰਨੀਆਂ ਨਹੀਂ ਚਾਹੀਦੀਆਂ, ਤੇ ਬਾਬੇ ਦਾ ਨਾਮ ਲੈ ਕੇ ਜਾਣਾ ਚਾਹੀਦਾ। ਤੇ ਬਾਕੀ ਆਪਣੇ ਥੱਲੇ ਬੰਦੇ ਬਾਬੇ ਦਾ ਨਾਮ ਲਈ ਜਾਂਦੇ ਆ। ਤੇ ਬਾਕੀ ਆਪਣਾ ਬਾਜਾਂ ਵਾਲੇ ਦਾ ਘੋੜਾ ਖੜਾ, ਜਦੋਂ ਕਾਹਦੀ ਟੈਨਸ਼ਨ ਆਪਾਂ ਨੂੰ, ਬਾਜਾਂ ਵਾਲੇ ਦਾ ਘੋੜਾ। ਤੇ ਬਈ ਬਾਕੀ ਆਪਣਾ ਦੂਜਾ ਉਹ ਥੱਲੇ ਬਾਬੇ ਦਾ ਨਾਮ ਲਈ ਜਾਂਦੇ ਆ। ਤੇ ਬਾਬਾ ਸੁੱਖ ਰੱਖੇ, ਆਪਾਂ 8 ਦਿਨਾਂ 25 ਤਰੀਕ ਤੋਂ ਪਹਿਲਾਂ ਪਹਿਲਾਂ ਮੁੜ ਆਈਏ। ਤੇ ਬਾਕੀ ਕੋਈ ਨਹੀਂ, ਮਹਾਰਾਜ ਤੰਦਰੁਸਤੀ ਬਖਸ਼ੇ। ਤੇ ਬਾਕੀ ਆਪਾਂ ਇੱਥੇ ਪਏ ਆ ਬਈ, ਤੇ ਰੋਟੀ ਅਜੇ ਆਪਾਂ ਖਾਣੀ ਆ, ਤੇ ਰੋਟੀ ਗਾਂਹ ਰੋਕਾਂਗੇ ਹੁਣ 2-3 ਘੰਟਿਆਂ ਨੂੰ ਖਾਵਾਂਗੇ। ਤੇ ਕਿਰਾ ਹੁਣ ਪਿੰਨੀਆਂ ਸੀ ਤੇ ਮਿੱਠੀਆਂ ਮੁੱਠੀਆਂ ਸੀ, ਹੋਰ ਵਾਹਵਾ ਸਮਾਨ ਜਿਹਾ ਸੀਗਾ ਤੇ ਚਾਹ ਦੇ ਨਾਲ ਖਾ ਲਿਆ, ਉਹ ਇੰਨਾ ਢਿੱਡ ਜਿਹਾ ਭਰ ਗਿਆ। ਤੇ ਬਾਕੀ ਹੁਣ ਆਪਾਂ ਸਤਨਾਮ ਦਾ ਜਾਪ ਕਰ ਰਹੇ ਹਾਂ। ਵਾਹਿਗੁਰੂ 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 ਜੀ।
ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ
ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਓਕੇ ਬਈ, ਹੁਣ ਤੁਹਾਨੂੰ ਮਿਲਦੇ ਨੈਕਸਟ ਬਾਕਸ। ਓਕੇ ਬਾਏ। ਆਪਣਾ ਫੋਨ ਹੋਣ ਜਮਾਂ ਲੋ ਆ ਤੇ 5-6% ਰਹਿ ਗਿਆ, ਤੇ ਤੁਹਾਨੂੰ ਮਿਲਦੇ ਨੈਕਸਟ ਵਲੌਗ। ਓਕੇ ਬਾਏ ਬਈ। ਓਕੇ ਬਈ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਰ ਲਓ ਯਾਰ, ਐ ਨਾ ਕਰੋ, ਮੈਂ ਤੁਹਾਡੇ ਨਾਲ ਰਿਕੁਐਸਟ ਕਰਦਾ, ਚਾ ਕਰ ਲਓ ਚੈਨਲ ਨੂੰ ਸਬਸਕ੍ਰਾਈਬ।